ਪੰਜਾਬ 'ਚ ਜੀਵਨ ਬੀਮਾ ਕਰਾਉਣਾ ਲੋਕਾਂ ਨੇ ਬੰਦ ਕਰ ਦਿੱਤਾ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਪੰਜਾਬ 'ਚ ਲੋਕ ਜੀਵਨ ਬੀਮਾ ਨਹੀਂ ਕਰਵਾ ਰਹੇ, ਜਦਕਿ ਬਾਕੀ ਸੂਬਿਆਂ 'ਚ ਲੋਕਾਂ ਦਾ ਗ੍ਰਾਫ ਵੱਧਦਾ ਜਾ ਰਿਹਾ ਹੈ, ਪਰ ਪੰਜਾਬ 'ਚ ਘਟ ਰਿਹਾ ਹੈ। ਪਰ ਕਿਉਂ? ਆਓ ਤੁਹਾਨੂੰ ਦੱਸਦੇ ਹਾਂ ਇਹ ਕਿਉਂ ਹੋ ਰਿਹਾ ਹੈ। ਦੈਨਿਕ ਭਾਸਕਰ 'ਚ ਛਪੀ ਖਬਰ ਮੁਤਾਬਕ ਜੀਵਨ ਬੀਮਾ ਕਰਾਉਣ ਵਾਲੇ 2013 ਤੋਂ 2014 ਦੇ ਮੁਕਾਬਲੇ 2022 ਤੋਂ 2023 'ਚ 30% ਘਾਟਾ ਦੇਖਣ ਨੂੰ ਮਿਲਿਆ ਹੈ। 2013 ਤੋਂ 2014 'ਚ ਦੇਸ਼ 'ਚ 4 ਕਰੋੜ ਤੋਂ ਵੱਧ ਲੋਕਾਂ ਨੇ ਜੀਵਨ ਬੀਮਾ ਕਰਵਾਇਆ ਸੀ, ਪਰ 2023 ਤੋਂ 2024 'ਚ ਇਹ ਸਿਰਫ 2 ਕਰੋੜ ਲੋਕਾਂ ਨੇ ਕਰਵਾਇਆ, ਯਾਨੀ ਕਿ 2 ਕਰੋੜ ਲੋਕਾਂ ਨੇ ਜੀਵਨ ਬੀਮਾ ਕਰਾਉਣਾ ਬੰਦ ਕਰ ਦਿੱਤਾ ਤੇ ਪੰਜਾਬ 'ਚ 32% ਲੋਕਾਂ ਨੇ ਇਹ ਬੰਦ ਕਰ ਦਿੱਤਾ। ਤੇ ਇਸ ਦੇ ਘਾਟੇ ਦੇ ਦੋ ਕਾਰਨ ਰਹੇ, ਜਿਨ੍ਹਾਂ 'ਚ ਪਹਿਲਾ ਮਹਿੰਗਾਈ ਤੇ ਦੂਜਾ ਜੀਵਨ ਬੀਮਾ ਦੀ ਪਾਲਿਸੀ ਦਾ ਫਰਾਡ। IRDA ਦੀ ਰਿਪੋਰਟ ਮੁਤਾਬਕ ਪਿਛਲੇ ਸਾਲ 26% ਲੋਕਾਂ ਨੇ ਪਾਲਿਸੀ ਸਰੈਂਡਰ ਕਰ, ਜਿਸ ਕਾਰਨ ਲਗਾਤਾਰ ਵੱਧ ਰਹੀ ਮਹਿੰਗਾਈ ਤੇ ਲੋਕਾਂ ਵੱਲੋਂ ਗਲਤ ਦਾਅਵੇ ਕਰ ਵੇਚੀ ਲੋਕਾਂ ਨੂੰ ਪਾਲਿਸੀ। ਤੇ ਲੋਕਾਂ ਵੱਲੋਂ ਸਰੈਂਡਰ ਕੀਤੀ ਗਈ ਪਾਲਿਸੀ 'ਚ 57% LIC ਦੀ ਪਾਲਿਸੀ ਸੀ ਤੇ 9 ਸਾਲਾਂ 'ਚ 400% ਮਹਿੰਗਾਈ ਵਧੀ ਹੈ ਤੇ ਸਰਕਾਰੀ ਕੰਪਨੀ ਤੋਂ ਲੋਕਾਂ ਦਾ ਵਿਸ਼ਵਾਸ ਟੁੱਟਾ ਤੇ ਪ੍ਰਾਈਵੇਟ ਕੰਪਨੀਆਂ ਵੱਲ ਜ਼ਿਆਦਾ ਹੋਇਆ, ਜਿਸ ਕਾਰਨ ਨੂੰ LIC ਦੀ ਪਾਲਿਸੀ ਨੂੰ ਘਾਟਾ ਦੇਖਣਾ ਪਿਆ। Bureau report, Tehlka Punjabi TV. Punjab 'ਚ ਜੀਵਨ ਬੀਮਾ ਕਰਾਉਣਾ ਲੋਕਾਂ ਨੇ ਬੰਦ ਕਰ ਦਿੱਤਾ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਪੰਜਾਬ 'ਚ ਲੋਕ ਜੀਵਨ ਬੀਮਾ ਨਹੀਂ ਕਰਵਾ ਰਹੇ, ਜਦਕਿ ਬਾਕੀ ਸੂਬਿਆਂ 'ਚ ਲੋਕਾਂ ਦਾ ਗ੍ਰਾਫ ਵੱਧਦਾ ਜਾ ਰਿਹਾ ਹੈ, ਪਰ ਪੰਜਾਬ 'ਚ ਘਟ ਰਿਹਾ ਹੈ। ਪਰ ਕਿਉਂ? ਆਓ ਤੁਹਾਨੂੰ ਦੱਸਦੇ ਹਾਂ ਇਹ ਕਿਉਂ ਹੋ ਰਿਹਾ ਹੈ। ਦੈਨਿਕ ਭਾਸਕਰ 'ਚ ਛਪੀ ਖਬਰ ਮੁਤਾਬਕ ਜੀਵਨ ਬੀਮਾ ਕਰਾਉਣ ਵਾਲੇ 2013 ਤੋਂ 2014 ਦੇ ਮੁਕਾਬਲੇ 2022 ਤੋਂ 2023 'ਚ 30% ਘਾਟਾ ਦੇਖਣ ਨੂੰ ਮਿਲਿਆ ਹੈ। 2013 ਤੋਂ 2014 'ਚ ਦੇਸ਼ 'ਚ 4 ਕਰੋੜ ਤੋਂ ਵੱਧ ਲੋਕਾਂ ਨੇ ਜੀਵਨ ਬੀਮਾ ਕਰਵਾਇਆ ਸੀ, ਪਰ 2023 ਤੋਂ 2024 'ਚ ਇਹ ਸਿਰਫ 2 ਕਰੋੜ ਲੋਕਾਂ ਨੇ ਕਰਵਾਇਆ, ਯਾਨੀ ਕਿ 2 ਕਰੋੜ ਲੋਕਾਂ ਨੇ ਜੀਵਨ ਬੀਮਾ ਕਰਾਉਣਾ ਬੰਦ ਕਰ ਦਿੱਤਾ ਤੇ ਪੰਜਾਬ 'ਚ 32% ਲੋਕਾਂ ਨੇ ਇਹ ਬੰਦ ਕਰ ਦਿੱਤਾ। ਤੇ ਇਸ ਦੇ ਘਾਟੇ ਦੇ ਦੋ ਕਾਰਨ ਰਹੇ, ਜਿਨ੍ਹਾਂ 'ਚ ਪਹਿਲਾ ਮਹਿੰਗਾਈ ਤੇ ਦੂਜਾ ਜੀਵਨ ਬੀਮਾ ਦੀ ਪਾਲਿਸੀ ਦਾ ਫਰਾਡ। IRDA ਦੀ ਰਿਪੋਰਟ ਮੁਤਾਬਕ ਪਿਛਲੇ ਸਾਲ 26% ਲੋਕਾਂ ਨੇ ਪਾਲਿਸੀ ਸਰੈਂਡਰ ਕਰ, ਜਿਸ ਕਾਰਨ ਲਗਾਤਾਰ ਵੱਧ ਰਹੀ ਮਹਿੰਗਾਈ ਤੇ ਲੋਕਾਂ ਵੱਲੋਂ ਗਲਤ ਦਾਅਵੇ ਕਰ ਵੇਚੀ ਲੋਕਾਂ ਨੂੰ ਪਾਲਿਸੀ। ਤੇ ਲੋਕਾਂ ਵੱਲੋਂ ਸਰੈਂਡਰ ਕੀਤੀ ਗਈ ਪਾਲਿਸੀ 'ਚ 57% LIC ਦੀ ਪਾਲਿਸੀ ਸੀ ਤੇ 9 ਸਾਲਾਂ 'ਚ 400% ਮਹਿੰਗਾਈ ਵਧੀ ਹੈ ਤੇ ਸਰਕਾਰੀ ਕੰਪਨੀ ਤੋਂ ਲੋਕਾਂ ਦਾ ਵਿਸ਼ਵਾਸ ਟੁੱਟਾ ਤੇ ਪ੍ਰਾਈਵੇਟ ਕੰਪਨੀਆਂ ਵੱਲ ਜ਼ਿਆਦਾ ਹੋਇਆ, ਜਿਸ ਕਾਰਨ ਨੂੰ LIC ਦੀ ਪਾਲਿਸੀ ਨੂੰ ਘਾਟਾ ਦੇਖਣਾ ਪਿਆ। Bureau report, Tehlka Punjabi TV. Punjab 'ਚ ਜੀਵਨ ਬੀਮਾ ਕਰਾਉਣਾ ਲੋਕਾਂ ਨੇ ਬੰਦ ਕਰ ਦਿੱਤਾ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਪੰਜਾਬ 'ਚ ਲੋਕ ਜੀਵਨ ਬੀਮਾ ਨਹੀਂ ਕਰਵਾ ਰਹੇ, ਜਦਕਿ ਬਾਕੀ ਸੂਬਿਆਂ 'ਚ ਲੋਕਾਂ ਦਾ ਗ੍ਰਾਫ ਵੱਧਦਾ ਜਾ ਰਿਹਾ ਹੈ, ਪਰ ਪੰਜਾਬ 'ਚ ਘਟ ਰਿਹਾ ਹੈ। ਪਰ ਕਿਉਂ? ਆਓ ਤੁਹਾਨੂੰ ਦੱਸਦੇ ਹਾਂ ਇਹ ਕਿਉਂ ਹੋ ਰਿਹਾ ਹੈ। ਦੈਨਿਕ ਭਾਸਕਰ 'ਚ ਛਪੀ ਖਬਰ ਮੁਤਾਬਕ ਜੀਵਨ ਬੀਮਾ ਕਰਾਉਣ ਵਾਲੇ 2013 ਤੋਂ 2014 ਦੇ ਮੁਕਾਬਲੇ 2022 ਤੋਂ 2023 'ਚ 30% ਘਾਟਾ ਦੇਖਣ ਨੂੰ ਮਿਲਿਆ ਹੈ। 2013 ਤੋਂ 2014 'ਚ ਦੇਸ਼ 'ਚ 4 ਕਰੋੜ ਤੋਂ ਵੱਧ ਲੋਕਾਂ ਨੇ ਜੀਵਨ ਬੀਮਾ ਕਰਵਾਇਆ ਸੀ, ਪਰ 2023 ਤੋਂ 2024 'ਚ ਇਹ ਸਿਰਫ 2 ਕਰੋੜ ਲੋਕਾਂ ਨੇ ਕਰਵਾਇਆ, ਯਾਨੀ ਕਿ 2 ਕਰੋੜ ਲੋਕਾਂ ਨੇ ਜੀਵਨ ਬੀਮਾ ਕਰਾਉਣਾ ਬੰਦ ਕਰ ਦਿੱਤਾ ਤੇ ਪੰਜਾਬ 'ਚ 32% ਲੋਕਾਂ ਨੇ ਇਹ ਬੰਦ ਕਰ ਦਿੱਤਾ। ਤੇ ਇਸ ਦੇ ਘਾਟੇ ਦੇ ਦੋ ਕਾਰਨ ਰਹੇ, ਜਿਨ੍ਹਾਂ 'ਚ ਪਹਿਲਾ ਮਹਿੰਗਾਈ ਤੇ ਦੂਜਾ ਜੀਵਨ ਬੀਮਾ ਦੀ ਪਾਲਿਸੀ ਦਾ ਫਰਾਡ। IRDA ਦੀ ਰਿਪੋਰਟ ਮੁਤਾਬਕ ਪਿਛਲੇ ਸਾਲ 26% ਲੋਕਾਂ ਨੇ ਪਾਲਿਸੀ ਸਰੈਂਡਰ ਕਰ, ਜਿਸ ਕਾਰਨ ਲਗਾਤਾਰ ਵੱਧ ਰਹੀ ਮਹਿੰਗਾਈ ਤੇ ਲੋਕਾਂ ਵੱਲੋਂ ਗਲਤ ਦਾਅਵੇ ਕਰ ਵੇਚੀ ਲੋਕਾਂ ਨੂੰ ਪਾਲਿਸੀ। ਤੇ ਲੋਕਾਂ ਵੱਲੋਂ ਸਰੈਂਡਰ ਕੀਤੀ ਗਈ ਪਾਲਿਸੀ 'ਚ 57% LIC ਦੀ ਪਾਲਿਸੀ ਸੀ ਤੇ 9 ਸਾਲਾਂ 'ਚ 400% ਮਹਿੰਗਾਈ ਵਧੀ ਹੈ ਤੇ ਸਰਕਾਰੀ ਕੰਪਨੀ ਤੋਂ ਲੋਕਾਂ ਦਾ ਵਿਸ਼ਵਾਸ ਟੁੱਟਾ ਤੇ ਪ੍ਰਾਈਵੇਟ ਕੰਪਨੀਆਂ ਵੱਲ ਜ਼ਿਆਦਾ ਹੋਇਆ, ਜਿਸ ਕਾਰਨ ਨੂੰ LIC ਦੀ ਪਾਲਿਸੀ ਨੂੰ ਘਾਟਾ ਦੇਖਣਾ ਪਿਆ। Bureau report, Tehlka Punjabi TV.